ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਸਰਪੰਚ ਸਾਹਿਬ ਆ, ਉਹਨਾਂ ਦੇ ਮਾਤਾ ਜੀ ਜਿਹੜੇ ਆ, ਉਹਨਾਂ ਦਾ ਰਾਤੀ ਇੱਥੇ ਮਰਡਰ ਹੋਇਆ ਔਰ ਲੁੱਟ ਖੋਹ ਵੀ ਹੋਈ ਆ। ਮੈਂ ਸਮਝਦਾ ਵੀ ਕਿਤੇ ਨਾ ਕਿਤੇ ਜਿਹੜੇ ਇਹ ਸਾਡੇ ਭਾਜਪਾ ਵਾਲਿਆਂ ਦੇ ਉੱਤੇ ਹਮਲੇ ਹੋ ਰਹੇ ਆ, ਇਹ ਬਹੁਤ ਨਿੰਦਣਯੋਗ ਹੈ। ਪਿੱਛੇ ਜਿਹੇ ਚਾਹੇ ਕਾਲੀਆ ਸਾਹਿਬ ਤੇ ਹੋਇਆ, ਚਾਹੇ ਹੋਰ ਹਮਲੇ ਹੋਏ ਆ, ਇਹਨਾਂ ਨੂੰ ਗੰਭੀਰਤਾ ਨਾਲ ਜਾਂਚ ਕਰਨ ਦੀ ਲੋੜ ਆ। ਔਰ ਕਿਤੇ ਨਾ ਕਿਤੇ ਮੈਂ ਪੁਲਿਸ ਦੀ ਸਮਝਦਾ ਵੀ ਨਲਾਇਕੀਆਂ ਵੀ ਆ ਵੀ ਸਰਕਾਰ ਦੇ ਹਿੱਤ ਦੇ ਵਿੱਚ ਜ਼ਿਆਦਾ ਕੰਮ ਕਰਦੇ ਆ, ਦੂਜਿਆਂ ਲਈ ਘੱਟ ਕੰਮ ਕਰਦੇ ਆ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਬਾਕੀ ਸਰਪੰਚ ਸਾਹਿਬ ਦੇ ਨਾਲ ਆ ਅਸੀਂ, ਪਾਰਟੀ ਸਾਰੀ ਇਹਨਾਂ ਨਾਲ ਆ, ਤੇ ਜਿੱਦਾਂ ਦਾ ਵੀ ਸਾਨੂੰ ਹੁਕਮ ਲਾਉਣਗੇ ਇਸ ਇਨਸਾਫ ਤੱਕ ਅਸੀਂ ਇਹਨਾਂ ਨਾਲ ਆ, ਜਿੱਦਾਂ ਵੀ ਇਹ ਕਹਿਣਗੇ।
ਹਮਲਿਆਂ ਨੂੰ ਲੈ ਕੇ ਪ੍ਰਸ਼ਾਸਨ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਪ੍ਰਸ਼ਾਸਨ ਨੂੰ ਅਲਰਟ ਰਹਿਣਾ ਚਾਹੀਦਾ। ਪ੍ਰਸ਼ਾਸਨ ਜਿਹੜਾ ਆ ਉਹ ਸ- ਕੇਵਲ ਤੇ ਕੇਵਲ ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਉਹਨਾਂ ਨੂੰ ਚਾਹਾਂ ਪਿਆਉਣ ਤੱਕ ਸੀਮਿਤ ਹੋਇਆ ਆ, ਤੇ ਇਸ ਕਰਕੇ ਇਹਨਾਂ ਦਾ ਜਿਹੜਾ ਕ੍ਰਾਈਮ ਹੈ ਜਾਂ ਹੋਰ ਆ, ਉਹਨਾਂ ਪਾਸੇ ਧਿਆਨ ਘੱਟ ਆ, ਲੇਕਿਨ ਜਿਹੜੀ ਸਰਕਾਰ ਆ ਉਹਨਾਂ ਦੇ ਨੁਮਾਇੰਦਿਆਂ ਦੀ ਸੇਵਾ ਕਰਨ ਦੇ ਵਿੱਚ ਜ਼ਿਆਦਾ ਇਹਨਾਂ ਦਾ ਧਿਆਨ ਰਹਿੰਦਾ।
ਇੰਦਰ ਕੁਮਾਰ ਜੀ, ਕੀ ਜਿਹੜਾ ਡੈਥ ਹੋਈ ਹੈ, ਤੁਹਾਡੇ ਕੀ ਲੱਗਦਾ, ਕੀ ਮਾਮਲਾ ਸਾਰਾ?
ਮੇਰੀ ਮਾਤਾ ਸੀ ਜੀ।
ਅੱਛਾ, ਕੀ ਗੱਲ ਕੀ ਹੋਈ?
ਇਹ ਸਾਨੂੰ ਸਾ- ਸਾਢੇ ਕੁ ਦਸ ਵਜੇ ਮੇਰੇ ਨਾ ਜਿੱਦਾਂ ਬ੍ਰਦਰ ਨੇ ਫੋਨ ਕੀਤਾ ਮਾਤਾ ਨੂੰ, ਸਵੇਰ ਤੋਂ ਕਰਦਾ ਸੀ, ਚੱਕਿਆ ਨਹੀਂ। ਉਸ ਨੇ ਫਿਰ ਮੇਰੇ ਬੇਟੇ ਨੂੰ ਫੋਨ ਕੀਤਾ। ਅੱਗੇ ਵੀ ਕਈ ਵਾਰੀ ਜਦੋਂ ਮਾਤਾ ਫੋਨ ਨਾ ਸੀ ਚੱਕਦੀ ਨਾ, ਮੇਰੇ ਬੇਟੇ ਨੂੰ ਫੋਨ ਕਰ ਦਿੰਦਾ ਸੀਗਾ ਬਈ ਮਾਤਾ ਨਾਲ ਗੱਲ ਕਰਾ ਦੀ ਜਾ ਕੇ। ਤੇ ਉਹਨੇ ਮੇਰੇ ਬੇਟੇ ਨੂੰ ਫੋਨ ਕੀਤਾ ਵੀ ਮੰਮਾ ਨਾਲ ਜਾ ਕੇ ਗੱਲ ਕਰਾਈ ਮਾਤਾ ਨਾਲ। ਮੇਰਾ ਬੇਟਾ ਆਪਣੇ ਘਰੋਂ ਆਇਆ ਤੇ ਇੱਥੇ ਜਦੋਂ ਆ ਕੇ ਦੇਖਿਆ ਤੇ ਮਾਤਾ ਲੰਮੀ ਪਈ ਸੀਗੀ ਤੇ ਉਹ ਡਰ ਗਿਆ ਤੇ ਉਹਨੇ ਆ ਕੇ ਦਵਾ ਸਾਡਾ ਬਾਹਰ ਆ ਕੇ ਆਪਣੀ ਮੰਮੀ ਨੂੰ ਫੋਨ ਲਾਇਆ ਤੇ ਵੀ ਮ- ਬੀਬੀ ਠੀਕ ਨਹੀਂ ਹੈਗੀ, ਛੇਤੀ ਆ। ਜਦੋਂ ਮਾਤਾ ਨੇ ਇਹ ਆਈ ਆ ਤੇ ਇਹਨੇ ਮੈਨੂੰ ਫੋਨ ਕਰ ਦਿੱਤਾ। ਮੈਨੂੰ ਕਹਿੰਦੇ ਤੂੰ ਕਿੱਥੇ ਆ? ਮੈਂ ਕਿਹਾ ਮੈਂ ਕਿਸੇ ਦੇ ਘਰ ਝਗੜਾ ਹੋਇਆ, ਮੈਂ ਉੱਥੇ ਆ। ਇਹ ਕਹਿੰਦੇ ਬੀਬੀ ਠੀਕ ਨਹੀਂ ਹੈਗੀ ਵੀ ਤੂੰ ਛੇਤੀ ਆ। ਜਦੋਂ ਮੈਂ ਆ ਕੇ ਦੇਖਿਆ ਤੇ ਮਾਤਾ ਦੀ ਡੈਥ ਹੋ ਚੁੱਕੀ ਸੀ, ਉਹਦੀ ਡੈਥ ਸੀਗੀ ਵੀ ਆਕੜੇ ਹੋਏ ਸੀ ਤੇ ਇੱਥੇ ਮੂੰਹ ਚੋਂ ਖੂਨ ਆ ਰਿਹਾ ਸੀ, ਨੱਕ ਚੋਂ ਖੂਨ ਆਉਂਦਾ ਸੀ ਤੇ ਇੱਥੇ ਇੱਥੇ ਸੱਟਾਂ ਲੱਗੀਆਂ ਹੋਈਆਂ ਸੀ ਉਹਦੇ, ਇਹਦੇ ਗਲ 'ਚ ਵੀ ਲੱਗੀਆਂ ਹੋਈਆਂ।
ਕੀ ਲੱਗਦਾ ਕੀ ਲੱਗਦਾ ਤੁਹਾਨੂੰ ਲੱਗਦਾ ਮੌਕਾ ਦੇਖ ਕੇ?
ਡੈਥ ਆ ਜੀ, ਉਹਦਾ ਕਤਲ ਹੋਇਆ, ਮਰਡਰ ਹੋਇਆ ਹੈਗਾ।
ਮਰਡਰ ਹੋਇਆ।
ਹਾਂਜੀ, ਮਰਡਰ ਹੋਇਆ ਜੀ।
ਕਿਸੇ ਤੇ ਸ਼ੱਕ ਲੱਗਦਾ ਤੁਹਾਨੂੰ ਜੀ?
ਸ਼ੱਕ ਤਾਂ ਦੇਖੋ ਜੀ ਹੁਣ ਕੀ ਕਹਿ- ਕੀ ਕਹਿ ਸਕਦੇ ਆ।
ਸਰਪੰਚ ਸਾਹਿਬ, ਇੱਕ ਇਹ ਦੱਸਿਓ, ਤੁਸੀਂ ਮੌਕੇ ਤੇ ਆ ਕੇ ਦੇਖਿਆ ਵੀ ਘਰ ਦੇ ਵਿੱਚ ਸਮਾਨ ਵੀ ਵਿਖਰਿਆ ਹੋਇਆ ਸੀ?
ਹਾਂਜੀ, ਘਰ ਤੁਸੀਂ ਦੇਖ ਸਕਦੇ ਹੋ, ਵਿਜ਼ਿਟ ਕਰੋ, ਸਾਰਾ ਜਿੰਦੇ ਭੱਜੇ ਹੋਏ ਅਲਮਾਰੀਆਂ ਦੇ, ਸਾਰੇ ਘਰੋਂ ਸਾਰੀ ਚੋਰੀ ਹੋਈ ਹੈ, ਸਾਰਾ ਸਮਾਨ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਸਮਾਨ ਤਾਂ ਜੀ ਮੇਰੀ ਭਰਜਾਈ ਦੱਸ ਸਕਦੀ ਕਿਉਂਕਿ ਸਮਾਨ ਘਰ ਉਹਦਾ ਆ।
ਅੱਛਾ ਜੀ, ਅੱਛਾ, ਸੋਨਾ ਹੈ? ਕਿੰਨਾ ਸੋਨਾ ਸੀ?
ਪੈਂਤੀ
ਅੱਛਾ ਜੀ।
ਨਗਦੀ ਸੀਗੀ। ਪੀਜੀ ਚੱਲਦਾ ਪਿਆ ਸੀ ਬਾਹਰ, ਕੰਮ ਸਾਡਾ ਕੰਸਟਰਕਸ਼ਨ ਦਾ ਚੱਲਦਾ ਪਿਆ ਸੀ।
ਠੀਕ ਹੈ ਸਰਪੰਚ ਸਾਹਿਬ, ਕਿ- ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਾ ਸਾਰੀ ਘਟਨਾ?
ਸਾਨੂੰ ਇਹ ਗਿਆਰਾਂ ਵਜੇ ਪਤਾ ਲੱਗਾ ਜੀ।
ਅੱਛਾ।
ਗਿਆਰਾਂ ਵਜੇ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਅਸੀਂ ਤਾਂ ਫਿਰ ਜਦੋਂ ਸਾਨੂੰ ਇਹ ਸਾਡੀ ਭਰਜਾਈ, ਮੈਂ ਦਵਾ ਸਾਡਾ ਆਪਣੇ ਬ੍ਰਦਰਾਂ ਨੂੰ ਫੋਨ ਕੀਤਾ, ਭਰਜਾਈ ਨੂੰ ਫੋਨ ਕੀਤਾ ਤੇ ਜਦੋਂ ਫਿਰ ਉਹਨੇ ਮੇਰੀ ਭਰਜਾਈ ਨੇ ਆ ਕੇ ਦੇਖਿਆ, ਫਿਰ ਅਸੀਂ ਉਹਨੇ ਰੌਲਾ ਪਾਇਆ ਵੀ ਆਹ ਤਾਂ ਇੱਧਰ ਤਾਂ ਸਾਰਾ ਕੁਝ ਜਿੰਦੇ ਟੁੱਟੇ ਹੋਏ ਆ, ਸਾਰਾ ਕੁਝ ਹੈਗਾ।
ਸਰਪੰਚ ਸਾਹਿਬ, ਕਾਫੀ ਨਾਂਗਾ ਵਾਲਾ ਘਰ ਹੈਗਾ, ਘਰ ਬੜਾ ਸੇਫਟੀ ਆ, ਕੀ ਲੱਗਦਾ ਤੁਹਾਨੂੰ ਇਹ?
ਹਾਂਜੀ। ਇਹ ਹੁਣ ਅਸੀਂ ਕੀ ਕਹਿ ਸਕਦੇ ਆ ਜੀ, ਇਹਦੇ ਵਿੱਚ ਜਦ ਮੇਰੀ ਮਾਤਾ ਦੇ ਨਾਲ ਇਦਾਂ ਹੋ ਸਕਦਾ, ਅਸੀਂ ਮੌਜੂਦਾ ਸਰਪੰਚ ਆ ਮੇਰੀ ਬਾਬੇ, ਸਾਨੂੰ ਵੀ ਖਤਰਾ ਆ, ਸਾਨੂੰ ਵੀ ਖਤਰਾ, ਅਸੀਂ ਵੀ ਸੇਫ ਨਹੀਂ ਹੈਗੇ।
ਹੂੰ ਹੂੰ
ਕੱਲ ਹਾਂਜੀ ਪਾਇਆ ਸੀ ਸੋਨਾ ਪਾਇਆ, ਹਾਂਜੀ ਉਹ ਵੀ ਗਾਇਬ ਆ ਜੀ।
ਕੁਛ ਮਾਤਾ ਦੇ ਵੀ ਸੋਨਾ ਵਗੈਰਾ ਪਾਇਆ ਸੀਗਾ, ਉਹ ਵੀ ਗਾਇਬ ਆ।
ਜਿਹੜੇ ਜਿਹੜੇ ਕਮਰੇ 'ਚ ਮਾਤਾ ਪਏ ਸੀ, ਇਸੇ ਕਮਰੇ 'ਚ ਸੌਂਦੇ ਸੀ ਕਿ ਹੋਰ?
ਨਹੀਂ, ਇਹ 'ਚ ਨਹੀਂ ਸੌਂਦੇ, ਦੂਸਰੇ ਕਮਰੇ 'ਚ ਐਲਸੀਡੀ ਆ ਜੀ, ਦੂਜੇ ਕਮਰੇ 'ਚ ਸੌਂਦੇ।
ਇੱਕ ਰਸੋਈ ਦੇ ਵਿੱਚ ਸਮਾਨ ਵੀ ਪਿਆ ਸੀ, ਉਹ ਕੀ ਲ- ਲੱਗਾ ਤੁਹਾਨੂੰ ਜਿਹੜਾ ਰਸੋਈ 'ਚ ਮਠਿਆਈ ਵਗੈਰਾ ਪਈ ਆ?
ਮਠਿਆਈ ਵਗੈਰਾ ਜਿੱਦਾਂ ਕੁਛ।
ਜਦੋਂ ਅਸੀਂ ਆ ਕੇ ਦੇਖਿਆ ਉਸ ਉਸ ਵੇਲੇ ਉਸ ਟੇਬਲ ਦੇ ਉੱਤੇ ਜਿੱਥੇ ਮਾਤਾ ਦੀ ਡੈਥ ਹੋਈ ਪਈ ਸੀਗੀ, ਉੱਥੇ ਇੱਕ ਪਲੇਟ ਦੇ ਵਿੱਚ ਉਹ ਗੁਲਾਬ ਰਸਗੁੱਲੇ, ਇੱਕ ਪਲੇਟ ਵਿੱਚ ਬਿਸਕੁਟ ਤੇ ਚਾਹ ਦੇ ਕੱਪ ਪਏ ਹੋਏ ਸੀ।
ਹੂੰ ਹੂੰ ਇਹ ਰਸਗੁੱਲ ਰਸਗੁੱਲੇ ਵਗੈਰਾ ਜਿਹੜੀ ਮਠਿਆਈ ਪਈ, ਇਹ ਆਪਣੀ ਸੀ ਕਿ ਕਿਤੇ ਲੱਗਦਾ ਬੰਦੇ ਲੈ ਕੇ ਆਏ ਹੋ?
ਨਹੀਂ, ਇਹਦਾ ਨਹੀਂ ਜੀ ਪਤਾ ਸਾਨੂੰ, ਇਹਦਾ ਨਹੀਂ ਨਹੀਂ ਪਤਾ।
ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ, ਕਾਰਵਾਈ ਦੀ ਮੰਗ ਮੰਗਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਆ। ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਵੇ। ਬਾਕੀ ਅਸੀਂ ਇਸ ਤਰ੍ਹਾਂ ਜੀ, ਜਿੰਨਾ ਚਿਰ ਦੋਸ਼ੀ ਨਹੀਂ ਫੜਨਦੇ ਉਹਨਾਂ ਚਿਰ ਅਸੀਂ ਸੰਸਕਾਰ ਨਹੀਂ ਕਰਨਾ ਹੈਗਾ ਜੀ। ਸਾਨੂੰ ਪਤਾ ਲੱਗਿਆ ਨਾ ਕਿ ਮਰਡਰ ਹੋਇਆ, ਕਿੰਨਾ ਕਿੱਦਾਂ ਹੋਇਆ, ਕੀ ਕੀਤਾ ਹੈਗਾ, ਕਿਹਨੇ ਕੀਤਾ ਹੈਗਾ, ਸਾਨੂੰ ਥੋੜ੍ਹਾ ਇਨਸਾਫ ਮਿਲਣਾ ਚਾਹੀਦਾ।
ਕੀ ਮਾਮਲਾ ਆਇਆ ਸਾਰਾ ਹੁਣ ਤੱਕ ਸਾਹਮਣੇ?
ਹਾਂਜੀ, ਸਾਨੂੰ ਅਰਾਊਂਡ ਇੱਕ ਵਜੇ ਦੇ ਆਸ-ਪਾਸ ਅ, ਥਾਣੇ ਇਨਫੋਰਮੇਸ਼ਨ ਮਿਲਦੀ ਹੈ ਵਿਲੇਜ ਹਰਦਾਸਪੁਰ ਦੇ ਰਹਿਣ ਵਾਲੇ ਵਿੰਦਰ ਸਿੰਘ ਨੇ ਕਿ ਜੀ ਉਹਨਾਂ ਨੇ ਅ, ਉਹਨਾਂ ਦੀ ਮਦਰ ਹੈ ਜਿਹੜੇ ਕਿ ਉਹ ਘਰ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੋਈ ਹੈ ਤੇ ਘਰ ਦੇ ਵਿੱਚ ਕੁਝ ਕਮਰਿਆਂ ਦੇ ਵਿੱਚੋਂ ਅਲਮਾਰੀਆਂ ਟੁੱਟੀਆਂ ਹੋਈਆਂ ਨੇ ਤੇ ਉਹਨਾਂ ਦੇ ਜਿਹੜੇ ਅ, ਕੋਈ ਸੋਨੇ ਦੇ ਆਰਨਾਮੈਂਟਸ ਤੇ ਕੁਝ ਹੋਰ ਵੈਲਿਊਏਬਲਸ ਜਿਹੜੇ ਆ ਚੋਰੀ ਹੋਏ ਹੋਏ। ਇਮੀਡੀਏਟਲੀ ਜੀ ਅਸੀਂ ਮੌਕਾ ਵਿਜ਼ਿਟ ਕੀਤਾ ਹੈਗਾ ਐਸਐਚਓ ਸਾਹਿਬ ਤੇ ਡੀਐਸਪੀ ਫਗਵਾੜਾ ਸਾਹਿਬ ਦੇ ਨਾਲ ਔਰ ਅ, ਅਸੀਂ ਸਾਰੀ ਵੈਰੀਫਾਈ ਕਰ ਰਹੇ ਹਾਂ। ਬਾਡੀ ਨੂੰ ਫॉर ਐਗਜ਼ਾਮੀਨੇਸ਼ਨ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈਗਾ ਤੇ ਇਹਦੇ ਵਿੱਚ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਮੈਮ, ਘਰ ਦੇ ਵਿੱਚੋਂ ਸਾਹਮਣੇ ਆਇਆ ਕੁਛ ਕੀ ਚੋਰੀ ਹੋਇਆ ਕੁਛ?
ਹਾਂਜੀ, ਪਰਿਵਾਰ ਦੇ ਕਹਿਣ ਮੁਤਾਬਿਕ ਜੋ ਹਜੇ ਤੱਕ ਦੱਸਿਆ ਉਹਨਾਂ ਨੇ ਕੁਝ ਗੋਲਡ ਆਰਨਾਮੈਂਟਸ ਤੇ ਕੁਝ ਪੈਸੇ ਚੋਰੀ ਹੋਏ।
ਕੀ ਮੈਮ ਲੱਗਦਾ ਸੀ ਮੌਕੇ ਤੇ ਦੇਖ ਕੇ ਮਾਤਾ ਜੀ ਦੇ ਸੱਟਾਂ ਸੁੱਟਾਂ ਕਿੰਨੀਆਂ ਕੁ ਲੱਗਦੀਆਂ ਸੀ?
ਬਾਡੀ ਦੀ ਜੀ ਅਸੀਂ ਐਗਜ਼ਾਮੀਨੇਸ਼ਨ ਕਰਵਾਵਾਂਗੇ ਸਿਵਲ ਹਸਪੀਟਲ ਤੋਂ ਤੇ ਉਹਦੇ ਅਕੋਰਡਿੰਗਲੀ ਪ੍ਰੋਸੀਡ ਕਰਾਵਾਂਗੇ। ਬਾਕੀ ਜਿਵੇਂ ਪਰਿਵਾਰ ਬਿਆਨ ਦੇ ਰਿਹਾ, ਉਸ ਹਿਸਾਬ ਦੇ ਨਾਲ ਅਕੋਰਡਿੰਗਲੀ।
ਮੈਡਮ, ਸੀਸੀਟੀਵੀ ਆਈ ਕੋਈ ਮੈਡਮ?
ਮੈਡਮ, ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਹੈ ਮੈਡਮ ਇਹ?
ਸਾਨੂੰ ਜੀ ਕੋਈ ਗਿਆਰਾਂ ਕੁ ਵਜੇ, ਅ, ਸਾਨੂੰ ਇੱਕ ਵਜੇ ਦੀ ਇਨਫੋਰਮੇਸ਼ਨ ਹੈ, ਪਰਿਵਾਰ ਨੂੰ ਗਿਆਰਾਂ ਵਜੇ ਆ ਕੇ ਪਤਾ ਲੱਗਿਆ। ਥਾਣੇ 'ਚ ਉਹਨਾਂ ਨੇ ਇਨਫੋਰਮੇਸ਼ਨ ਇੱਕ ਵਜੇ ਦੇ ਆਸ-ਪਾਸ ਦਿੱਤੀ ਹੈਗੀ ਹੈ।
ਤੇ ਮੈਮ, ਜਦੋਂ ਤੁਸੀਂ ਮੌਕੇ ਤੇ ਆਏ, ਬੋਡੀ ਕਿਸ ਕੰਡੀਸ਼ਨ 'ਚ ਪਈ ਸੀ, ਕੀ ਲੱਗਦਾ ਸੀ ਮੌਕੇ ਤੇ?
ਐਕਚੁਅਲੀ ਪਰਿਵਾਰ ਨੂੰ ਪਹਿਲਾਂ ਇਹੀ ਲੱਗਿਆ ਹੈ, ਅ, ਜੋ ਹਜੇ ਵੀ ਸਬਜੈਕਟ ਟੂ ਐਗਜ਼ਾਮੀਨੇਸ਼ਨ ਹੈ। ਪਰਿਵਾਰ ਨੇ ਵੀ ਸੋਚਿਆ ਕਿ ਇਹਨਾਂ ਨੂੰ ਸ਼ਾਇਦ ਕੋਈ ਹਾਰਟ ਅਟੈਕ ਜਾਂ ਕੁਝ ਹੋਇਆ, ਇਸ ਕਰਕੇ ਉਹਨਾਂ ਨੇ ਬਾਡੀ ਮੂਵ ਕਰ ਦਿੱਤੀ ਹੋਈ ਸੀ।
ਕੋਈ ਸੀਸੀਟੀਵੀ ਮੈਡਮ ਆਈ ਕੋਈ ਸਾਹਮਣੇ?
ਨਹੀਂ, ਹਜੇ ਨਹੀਂ। ਅ, ਅਸੀਂ ਡਿਪਿਊਟ ਕਰਤੀਆਂ ਨੇ ਟੀਮਸ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਨੂੰ ਅਪਡੇਟ।
ਮੈਡਮ ਘਰ
ਤੇ ਕੀ ਨਾਮ, ਮਤਲਬ ਮਾਤਾ ਜੀ ਦਾ ਨਾਮ ਕੀ ਹੈ ਤੇ ਪੂਰਾ ਉਹਨਾਂ ਦੇ?
ਰਾਮ ਪਿਆਰੀ ਹੈਗੇ ਨੇ ਜੀ ਇਹਨਾਂ ਦਾ ਨਾਮ ਔਰ ਲਗਭਗ ਪੈਂਹਠ ਸਾਲ ਦੀ ਏਜ ਇਹਨਾਂ ਦੱਸਿਆ ਇਹਨਾਂ ਨੇ ਤੇ ਅ, ਇਹਨਾਂ ਦੇ ਤਿੰਨ ਬੱਚੇ ਹੈ, ਇੱਕ ਬੇਟਾ ਇੱਥੇ ਹੈ ਔਰ ਦੋ ਬੇਟੇ ਬਾਹਰ ਨੇ। ਤੇ
ਮੈਡਮ ਮੈਡਮ ਬੋਡੀ ਤੋਂ ਕੀ ਲੱਗ ਰਿਹਾ, ਕਿਹੜੀ ਚੀਜ਼ ਨਾਲ ਵਾਰ ਕੀਤਾ ਗਿਆ ਤੇ ਕਿੰਨੇ ਕੁ ਨਿਸ਼ਾਨ?
ਮੈਂ ਉਹ ਕਹਿ ਰਹੀ ਜੀ, ਬਾਡੀ ਦੀ ਜਿਹੜੀ ਐਗਜ਼ਾਮੀਨੇਸ਼ਨ ਹੈ, ਮੈਡੀਕਲ ਐਗਜ਼ਾਮੀਨੇਸ਼ਨ, ਅਸੀਂ ਹੁਣ ਸਿਵਲ ਹਸਪੀਟਲ ਬਾਡੀ ਭੇਜ ਦਿੱਤੀ ਹੈ, ਉਹਦੇ ਐਗਜ਼ਾਮੀਨੇਸ਼ਨ ਤੋਂ ਹੀ ਕਲੈਰਿਟੀ ਆਏਗੀ ਸਾਰੀ।
ਮੈਮ, ਇੱਕ ਰਸੋਈ ਦੇ ਵਿੱਚ ਕਾਫੀ ਮਤਲਬ ਜਿੱਦਾਂ ਮਠਿਆਈ ਵਗੈਰਾ ਕੋਈ ਲੱਗਦਾ ਕੋਈ ਇਦਾਂ ਦਾ ਕੁਝ ਖਵਾ ਖੂ ਕੇ ਵੀ ਹੋ ਸਕਦਾ?
ਹਾਂਜੀ, ਉਹ ਵੀ ਪਰਿਵਾਰ ਦੇ ਦੱਸਣ ਮੁਤਾਬਿਕ ਜਿਹੜੀ ਮਿਠਾਈ ਸੀਗੀ ਉਹ ਅ, ਕਮਰੇ 'ਚ ਹੀ ਪਈ ਸੀ, ਪਰ ਇਹਨਾਂ ਨੇ ਚੱਕ ਕੇ ਕਿਚਨ ਦੇ ਵਿੱਚ ਰੱਖੀ ਹੈ। ਸੋ ਅ, ਜਿਹੜਾ ਸੀਨ ਆਫ ਕ੍ਰਾਈਮ ਹੈ ਉਹ ਕਾਫੀ ਚੇਂਜ ਹੋਇਆ ਹੋਇਆ ਸੀਗਾ। ਸੋ ਉਹ ਸਾਰੀ ਐਗਜ਼ਾਮੀਨੇਸ਼ਨ, ਸਾਰੀ ਵੈਰੀਫਿਕੇਸ਼ਨ ਅਸੀਂ ਕਰ ਰਹੇ ਹੈਗੇ ਹਾਂ।
ਤੇ ਮੈਮ, ਪਰਿਵਾਰਕ ਮੈਂਬਰ ਕੌਣ ਕੌਣ ਇਸ ਘਰ ਦੇ ਵਿੱਚ ਹੈਗਾ ਜੀ?
ਇਹਨਾਂ ਦੀ ਜੀ ਇੱਕ ਨੂੰਹ ਹੈ, ਪਰ ਉਹ ਪੇਕੇ ਪਰਿਵਾਰ ਗਈ ਹੋਈ ਸੀਗੀ ਔਰ ਇਹਨਾਂ ਦੇ ਕੁਝ ਪੀਜੀ ਚ ਲੜਕੇ ਵੀ ਰਹਿੰਦੇ ਹੈਗੇ ਆ ਤੇ ਇਹਨਾਂ ਦਾ ਜਿਹੜਾ ਆਪਦਾ ਬੱਚਾ ਹੈ ਉਹ ਥੋੜਾ ਹਟਵਾਂ ਰਹਿੰਦਾ ਹੈ, ਪਿੰਡ ਦੇ ਵਿੱਚ ਹੀ ਹੈ, ਪਰ ਮਾਤਾ ਜੀ ਅਦਰਵਾਈਜ਼ ਪਰਿਵਾਰ ਦੇ ਵਿੱਚੋਂ ਇੱਥੇ ਇਕੱਲੇ ਸੀਗੇ।
ਪੀਜੀ ਦੇ ਵਿੱਚ ਬੱਚੇ ਕਿੰਨੇ ਕੁ ਰਹਿੰਦੇ ਇੱਥੇ ਜੀ ਉਹਨਾਂ ਨਾਲ?
ਚਾਰ ਨੇ ਜੀ, ਅਸੀਂ ਸਾਰਿਆਂ ਨੂੰ ਕਰ ਰਹੇ ਹਾਂ, ਆਇਡੈਂਟੀਫਾਈ ਕਰ ਰਹੇ ਹਾਂ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੀ ਬਿਆਨ ਲੈਂਦੇ ਆ ਤੇ ਬਾਕੀ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਬਾਡੀ ਦਾ ਹੋਏਗਾ, ਉਹਦੇ ਅਕੋਰਡਿੰਗਲੀ ਕਾਰਵਾਈ ਕਰਾਂਗੇ। ਠੀਕ।